ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਸਹੀ ਪੜ੍ਹਿਆ ਜੀ। ਅੱਜ ਅਸੀਂ ਤੁਹਾਨੂੰ ਤਿੰਨ ਸੌ 'ਚ ਪ੍ਰਿੰਟ ਸੂਟ ਦੇਣਾ ਹੈ ਜੀ। ਵੀਡੀਓ ਤੇ ਐਂਡ ਤੱਕ ਬਣੇ ਰਹੋ ਜੀ ਵੀਡੀਓ ਤੇ। ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਭ ਤੋਂ ਪਹਿਲੇ ਸੂਟ ਚੈੱਕ ਕਰੋ ਜੀ, ਸੇਲ ਹੈ ਜੀ, ਰੱਖੜੀ ਸੇਲ। ਮੈਂ ਤੁਹਾਨੂੰ ਕੱਲ੍ਹ ਵੀਡੀਓ 'ਚ ਕਿਹਾ ਸੀ ਕਿ ਹਰ ਰੋਜ਼ ਤੁਹਾਨੂੰ ਨਵੇਂ ਤੇ ਨਵੇਂ ਰੇਟ ਦੇ ਸੂਟ ਲੈ ਕੇ ਆਉਣੇ ਆ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ। ਸਭ ਤੋਂ ਪਹਿਲੇ ਸੂਟ ਦੇਣੇ ਆ ਜੀ ਤੁਹਾਨੂੰ ਦੋ ਸੂਟ ਸਾਢੇ ਅੱਠ ਸੌ ਦੇ, ਦੋ ਸੂਟ ਸਾਢੇ ਅੱਠ ਸੌ ਦੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਮਸਲੀਨ ਕਾਟਨ ਦੇ ਸੂਟ ਹੈ ਜੀ। ਪਹਿਲਾਂ ਤਾਂ ਸੂਟਾਂ ਦੀ ਪ੍ਰਿੰਟਿੰਗ ਚੈੱਕ ਕਰੋ, ਕਲਰ ਚਾਰਟ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਸਾਢੇ ਅੱਠ ਸੌ ਦੇ ਦੋ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਾਉਣੇ ਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਕਲਰ ਚਾਰਟ ਚੈੱਕ ਕਰੋ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰੋ ਤੇ ਆਪਣੇ ਸੂਟ ਬੁੱਕ ਕਰੋ। ਜਿਵੇਂ ਰੱਖੜੀ ਆ ਰਹੀ ਆ, ਆਪਾਂ ਨੇ ਗਿਫਟ ਦੇਣੇ ਵੀ ਹੁੰਦੇ ਆ ਤੇ ਆਪਾਂ ਨੇ ਗਿਫਟ ਲੈ ਕੇ ਵੀ ਜਾਣੇ ਹੁੰਦੇ ਆ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ। ਅਗਲਾ ਸੂਟ ਚੈੱਕ ਕਰੋ ਜੀ। ਇਹ ਹੈਗੇ ਆ ਜੀ ਕੈਂਬਰਿਕ ਕਾਟਨ ਦੇ ਸੂਟ। ਕੈਂਬਰਿਕ ਕਾਟਨ ਦੇ ਸੂਟ ਹੈ, ਬਹੁਤ ਹੀ ਪਿਆਰੇ, ਨੌਂ ਸੌ ਦੇ ਦੋ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰੋ ਜੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਨੌਂ ਸੌ ਦੇ ਦੋ ਸੂਟ, ਕਲਰ ਕੰਟਰਾਸਟ ਬਹੁਤ ਪਿਆਰੇ ਆ ਜੀ। ਜਿਵੇਂ ਗਰਮੀ ਆ, ਗਰਮੀ ਦੇ ਹਿਸਾਬ ਨਾਲ ਕਲਰ ਲੈ ਕੇ ਆਉਂਦੇ ਆ, ਬਹੁਤ ਹੀ ਪਿਆਰੇ ਜਿਹੇ ਕਲਰ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਸੂਟ ਸਾਤੋਂ ਮੰਗਵਾ ਸਕਦੇ ਆ। ਸੂਟ ਪਹੁੰਚਣ ਦਾ ਸਮਾਂ ਹੈਗਾ ਹੈ ਜੀ ਵਨ ਵੀਕ, ਵਨ ਵੀਕ ਜਾਣੀ ਕਿ ਇੱਕ ਹਫ਼ਤਾ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਸ਼ਿਪਿੰਗ ਕੋਈ ਅਲੱਗ ਤੋਂ ਨਹੀਂ ਹੈਗੀ, ਵਿਦ ਸ਼ਿਪਿੰਗ ਸੂਟ the price ਹੈਗਾ ਨੌਂ ਸੌ ਦੇ ਦੋ ਸੂਟ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਬਾਈ ਦ ਵੇ ਤੁਹਾਨੂੰ ਪਿਕ ਭੇਜਣੀ ਨਹੀਂ ਆਉਂਦੀ ਤਾਂ ਤੁਸੀਂ ਕਾਲ ਕਰਕੇ ਸੂਟ ਤੇ ਨੰਬਰ ਮੈਂਸ਼ਨ ਕਰਿਆ ਹੋਇਆ, ਤੁਸੀਂ ਨੰਬਰ ਦੱਸ ਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਕੈਂਬਰਿਕ ਕਾਟਨ ਸਟੱਫ ਬਹੁਤ ਪਿਆਰਾ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ। ਨਾਲ ਦੀ ਨਾਲ ਪਿੱਕਾਂ ਲਈ ਜਾਓ, ਭੇਜੀ ਜਾਓ। ਤੁਸੀਂ ਪਿੱਕ ਭੇਜ ਕੇ ਨਾਲ ਦੀ ਨਾਲ ਆਪਣਾ ਐਡਰੈਸ ਪਾ ਦਿਆ ਕਰੋ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਭੇਜਣਾ ਤਾਂ ਤੁਹਾਡਾ ਸੂਟ ਬੁੱਕ ਹੋਣਾ ਜੀ। ਕਾਲ ਕਰਕੇ ਪੁੱਛਣ ਨਾਲੋਂ ਤਾਂ ਬੈਟਰ ਹੈ ਕਿ ਸਭ ਕੁਝ ਤੁਹਾਨੂੰ ਵੀਡੀਓ 'ਚ ਮੈਂਸ਼ਨ ਕਰਿਆ ਜਾਂਦਾ। ਤੁਸੀਂ ਪਹਿਲਾਂ ਵੀਡੀਓ ਧਿਆਨ ਨਾਲ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਤੁਹਾਨੂੰ ਕੋਈ ਗੱਲ ਪੁੱਛਣ ਦੀ ਨੀਡ ਹੀ ਨਹੀਂ ਰਹਿਣੀ ਹੈਗੀ ਜੀ। ਸਾਰਾ ਕੁਝ ਵੀਡੀਓ 'ਚ ਕਲੀਅਰ ਕਰਿਆ ਜਾਂਦਾ। ਇਸ ਕਰਕੇ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਨਾ ਪੁੱਛਿਆ ਕਰੋ ਕਿ ਕੈਸ਼ ਔਨ ਡਿਲੀਵਰੀ ਹੈ, ਕਿਉਂਕਿ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ। ਇਹ ਸੂਟ ਹੋਣਗੇ ਜੀ ਜੋਰਜੱਟ ਦੇ।
ਅਗਲੇ ਸੂਟ ਹੈਗੇ ਆ ਜੀ ਜੋਰਜੱਟ ਦੇ। ਜੋਰਜੱਟ ਦੇ ਸੂਟ ਜੀ ਮਿਲਣਗੇ ਤੁਹਾਨੂੰ ਤਿੰਨ ਤਿੰਨ ਸੂਟ ਮਿਲਣਗੇ ਜੀ ਤੁਹਾਨੂੰ ਨੌ ਸੌ ਦੇ। ਦੋ ਕਸਟਮਰ ਦੀ ਚੁਆਇਸ ਦੇ ਹੋਣਗੇ, ਇੱਕ ਅਸੀਂ ਆਪਣੇ ਵੱਲੋਂ ਭੇਜੂਗੇ ਜੀ। ਇਹ ਵੀ ਆਫਰ ਹੈ ਜੀ। ਬਾਕੀ ਗੱਲ ਇੱਕ ਹੋਰ ਜੀ, ਜਿਹੜੇ ਆਫਰ ਵਾਲੇ ਸੂਟ ਹੁੰਦੇ ਆ, ਜਿਹੜੇ ਅਸੀਂ ਵੀਡੀਓ 'ਚ ਤੁਹਾਨੂੰ ਬੋਲਦੇ ਆ ਵੀ ਦੋ ਦਾ ਪ੍ਰਾਈਜ਼ ਇਹ ਆ, ਤਾਂ ਦੋ ਦਾ ਪ੍ਰਾਈਜ਼ ਇਹ ਹੋਊਗਾ। ਇਹ ਨਹੀਂ ਹੋਊਗਾ ਵੀ ਇੱਕ ਦਾ ਪ੍ਰਾਈਜ਼ ਤੁਸੀਂ ਕਹੋ ਵੀ ਇਹਦਾ ਹਾਫ ਹੋਊਗਾ, ਉਹਦਾ ਪ੍ਰਾਈਜ਼ ਅਲੱਗ ਹੁੰਦਾ ਹੈ ਜੀ। ਜਿਹੜੇ ਜੋਰਜੱਟ ਦੇ ਸੂਟ ਹੈ ਜੀ, ਦੋ ਤੁਸੀਂ ਖੁਦ ਸਿਲੈਕਟ ਕਰ ਸਕਦੇ ਆ, ਇੱਕ ਅਸੀਂ ਤੁਹਾਨੂੰ ਆਪਣੀ ਪਸੰਦ ਦਾ ਭੇਜੂਗੇ ਜੀ। ਪੰਜ ਪੰਜ ਮੀਟਰ ਦੀ ਸੂਟਾਂ ਦੀ ਕੱਟ ਹੋਊਗੀ ਜੀ। ਲਾਈਨਿੰਗ ਲਾ ਕੇ ਬਣਨ ਵਾਲਾ ਸੂਟ ਹੈ ਜੋਰਜੱਟ ਦਾ। ਫੈਬਰਿਕ ਬਹੁਤ ਪਿਆਰਾ ਏ। ਜਿਹਨੂੰ ਜੋਰਜੱਟ ਪਸੰਦ ਹੈ, ਜੋ ਜੋਰਜੱਟ ਲਾਈਕ ਕਰਦਾ, ਬਿਲਕੁਲ ਵੀ ਸੂਟ ਛੱਡਿਓ ਨਾ। ਜੇ ਤੁਹਾਡਾ ਕਲਰ ਕੋਈ ਤੁਹਾਨੂੰ ਪਸੰਦ ਆਉਂਦਾ ਸੂਟ ਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਸੂਟ ਨੂੰ ਕੁਛ ਵੀ ਕਰਵਾਉਣ ਦੀ ਲੋੜ ਨਹੀਂ, ਸਿੰਪਲ ਤੁਸੀਂ ਪਾਈਪਿੰਗ ਲਗਾ ਕੇ ਸੂਟ ਬਣਾ ਸਕਦੇ ਆ। ਡਿਜੀਟਲ ਪ੍ਰਿੰਟ ਸੂਟ ਹੈ, ਬਹੁਤ ਹੀ ਪਿਆਰੇ। ਜੋਰਜੱਟ ਦੀ ਫਿਟਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਜੀ। ਇਹਦਾ ਕੋਈ ਕਲਰ ਜਾਣ ਦਾ ਡਰ ਨਹੀਂ ਹੁੰਦਾ। ਬਹੁਤ ਸੋਹਣੀ ਲਾਈਟ weight georgette ਹੈ। ਇਹਦੀ ਤੁਸੀਂ ਲੌਂਗ ਡਰੈਸ ਵੀ ਬਣਾ ਸਕਦੇ ਆ, ਉਹ ਤੁਹਾਡੀ ਆਪਣੀ ਚੁਆਇਸ ਹੈ। ਸਲਵਾਰ ਸੂਟ ਬਣਾਓ, ਪਲਾਜੋ ਸੂਟ ਬਣਾਓ, ਲੇਕਿਨ ਕੱਟ ਹੋਊਗੀ ਪੰਜ ਮੀਟਰ ਦੀ। ਪੰਜ ਮੀਟਰ ਦੀ ਕੱਟ ਹੈ ਜੀ। ਦੋ ਸੂਟ ਕਸਟਮਰ ਸਿਲੈਕਟ ਕਰ ਸਕਦਾ, ਇੱਕ ਸੂਟ ਅਸੀਂ ਆਪਣੀ ਪਸੰਦ ਦਾ ਜਣੂਗੇ ਦਊਂਗੇ ਜੀ। ਜਾਣੀ ਕਿ ਤਿੰਨ ਸੂਟ ਨੌ ਸੌ ਦੇ, ਤਿੰਨ ਸੂਟ ਨੌ ਸੌ ਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਹੈ ਜੀ। ਐਦਾਂ ਨਹੀਂ ਹੈ ਵੀ ਡਾਰਕ ਹੀ ਲਿਆਂਦੇ। ਕੋਈ ਮੇਰੀ ਭੈਣ ਲਾਈਟ ਸੂਟ ਲੈਣਾ ਚਾਹੁੰਦੀ ਆ ਤਾਂ ਲਾਈਟ ਸੂਟ ਮੰਗਵਾ ਸਕਦੀ ਆ, ਡਾਰਕ ਸੂਟ ਲੈਣਾ ਚਾਹੁੰਦੀ ਆ ਤਾਂ ਡਾਰਕ ਸੂਟ ਮੰਗਵਾ ਸਕਦੀ ਆ। ਬਹੁਤ ਹੀ ਪਿਆਰੇ ਪਿਆਰੇ ਜੋਰਜੱਟ ਦੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿੱਕਾਂ ਪਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਜੇ ਕੋਈ ਮੇਰੀ ਭੈਣ ਵੀਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਜੋਰਜੱਟ ਦੇ। ਜੋਰਜੱਟ ਫੈਬਰਿਕ ਬਹੁਤ ਲਾਈਟ weight ਹੈ। ਇਹ ਨਹੀਂ ਹੈ ਵੀ ਜੋਰਜੱਟ ਚੁੱਭਣ ਵਾਲੀ ਆ, ਬਹੁਤ ਸੌਫਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ ਜੋਰਜੱਟ ਦੇ। ਜੋਰਜੱਟ ਦਾ ਅੱਜ ਕੱਲ੍ਹ ਵੀ ਬਹੁਤ ਟਰੈਂਡ 'ਚ ਹੈ। ਇਹਨੂੰ ਆਪਾਂ ਗਰਮੀ 'ਚ ਵੀ ਪਾ ਸਕਦੇ ਹਾਂ, ਸਰਦੀ 'ਚ ਵੀ ਪਾ ਸਕਦੇ ਹਾਂ। ਇਹਦਾ ਕੋਈ ਇਹ ਇਸ਼ੂ ਨਹੀਂ ਹੁੰਦਾ ਵੀ ਮੌਸਮ ਨਾਲ ਪੈਂਦੀ ਆ, ਕਿਉਂਕਿ ਜੋਰਜੱਟ ਲਾਈਨਿੰਗ ਲਗਾ ਕੇ ਬਣਦੀ ਆ। ਆਪਾਂ ਇਹਨੂੰ ਗਰਮੀ 'ਚ ਵੀ ਵੇਅਰ ਕਰ ਸਕਦੇ ਹਾਂ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਕਲਰ ਬਹੁਤ ਪਿਆਰੇ ਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਸੂਟ ਬੁੱਕ ਕਰ ਸਕਦੇ ਆ ਜੀ। ਨਾਲ ਦੀ ਨਾਲ ਪਿੱਕਾਂ ਭੇਜਿਆ ਕਰੋ। ਕਈ ਵਾਰ ਤੁਸੀਂ ਪੁਰਾਣੀ ਵੀਡੀਓ 'ਚ ਸੂਟ ਸਿਲੈਕਟ ਕਰ ਲੈਂਦੇ ਆ, ਉਹ ਮਿਲਣੇ ਮੁਸ਼ਕਲ ਹੋ ਜਾਂਦੇ ਆ। ਤੁਸੀਂ ਨਿਊ ਵੀਡੀਓ ਦੇਖਦੇ ਸਾਰ ਪਿੱਕਾਂ ਪਾ ਦਿਆ ਕਰੋ ਅਤੇ ਆਪਣੇ ਵਾਸਤੇ ਸੂਟ ਬੁੱਕ ਕਰ ਲਿਆ ਕਰੋ ਜੀ। ਬੁੱਕ ਕਰਨ ਦਾ ਪ੍ਰੋਸੀਜਰ ਹੈਗਾ ਜੀ, ਪਹਿਲਾਂ ਤੁਸੀਂ ਸੂਟ ਭੇਜਣਾ, ਸੂਟ ਦੀ ਪਿੱਕ ਭੇਜਣੀ। ਜਦ ਅਸੀਂ ਤੁਹਾਨੂੰ ਜੈਸ ਬੋਲਤਾ ਤਾਂ ਨਾਲ ਦੀ ਨਾਲ ਪੇਮੈਂਟ ਪਾ ਕੇ ਸਕਰੀਨਸ਼ਾਟ ਸੈਂਡ ਕਰ ਦੇਣਾ ਤੇ ਆਪਣਾ ਐਡਰੈਸ ਸੈਂਡ ਕਰ ਦੇਣਾ, ਤਾਂ ਤੁਹਾਡਾ ਸੂਟ ਬੁੱਕ ਹੋਣਾ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ ਜੋਰਜੱਟ ਦੇ, ਨਾਲ ਦੀ ਨਾਲ ਚੱਕੀ ਜਾਓ। ਆਪਾਂ ਕਿਸੇ ਨੂੰ ਗਿਫਟ ਦੇਣਾ, ਉਹਦੇ ਲਈ ਵੀ ਬਹੁਤ ਵਧੀਆ ਹੈ ਜੀ। ਰੇਟ ਦੇ ਹਿਸਾਬ ਨਾਲ ਦੇਖੋ ਜੀ, ਹਰੇਕ ਬੰਦੇ ਨੇ ਉਸ ਹਿਸਾਬ ਨਾਲ ਸੂਟ ਲੈਣਾ ਜਿੰਨਾ ਕੁ ਉਹਨਾਂ ਦੀ ਜੇਬ ਪਰਮਿਸ਼ਨ ਦਿੰਦੀ ਆ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਮਿਕਸ ਕਾਟਨ ਦੇ ਸੂਟ ਹੈ ਜੀ ਇਹ। ਇਹ ਸੂਟ ਹੈਗੇ ਆ ਜੀ ਮਿਕਸ ਕਾਟਨ ਦੇ। ਇਹ ਸੂਟ ਮਿਲਣਗੇ ਜੀ ਤੁਹਾਨੂੰ ਸਾਢੇ ਛੇ ਸੌ ਦੇ ਦੋ ਸੂਟ। ਜਿਹੜੇ ਮਰਜ਼ੀ ਸੂਟ ਚੱਕੋ ਜੀ, ਸਾਢੇ ਛੇ ਸੌ ਦੇ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸੀ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਆ, ਇਸੀ ਨੰਬਰ 'ਤੇ ਤੁਸੀਂ ਸੂਟਾਂ ਦੀਆਂ ਪਿੱਕਾਂ ਪਾ ਸਕਦੇ ਆ। ਇੱਕ ਗੱਲ ਹੋਰ ਜੀ, ਸੇਲ ਦਾ ਰੇਟ ਹੋਰ ਹੁੰਦਾ, ਰਿਟੇਲ ਦਾ ਸੇਟ ਰੇਟ ਹੋਰ ਹੁੰਦਾ। ਜਿਵੇਂ ਅੱਜ ਆਫਰ ਲਾਈ ਆ ਤਾਂ ਇਹ ਰੇਟ ਹੈ, ਨਹੀਂ ਇਹਦਾ ਰੇਟ ਅਪ ਹੁੰਦਾ ਜੀ। ਸਕਰੀਨ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। Thank you so much ਜੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ।